ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ ਜੀ, ਤੇ ਆਪਾਂ ਵੀ ਵਧੀਆ ਜੀ। ਤੇ ਅੱਜ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਜੀ, ਇਹ ਜਿਵੇਂ ਕਿ ਗਰਮ ਕੱਪੜੇ ਹੁੰਦੇ ਹੈਗੇ, ਸਰਦੀਆਂ ਵਾਲੇ ਸ਼ਾਲ ਮਹਿੰਗੇ ਮਹਿੰਗੇ ਹੁੰਦੇ ਆਪਣੇ, ਤੇ ਕੋਟ ਵਗੈਰਾ ਹੁੰਦੇ, ਕੋਟੀਆਂ, ਤੇ ਮਹਿੰਗੇ ਕੱਪੜੇ ਹੁੰਦੇ ਜਿਹੜੇ ਆਪਾਂ ਡਰਾਈਕਲੀਨ ਕਰਵਾਉਂਦੇ ਆ ਬਾਹਰੋਂ ਬਾਜ਼ਾਰ ਚੋਂ, ਤੇ ਆਪਣੇ 300-400 ਰੁਪਏ, 400-500 ਰੁਪਏ ਲੈ ਲੈਂਦੇ ਹੈਗੇ ਇੱਕ ਚੀਜ਼ ਦਾ ਡਰਾਈਕਲੀਨ ਕਰਨ ਦਾ। ਤੇ ਇਹ ਆਪਾਂ ਜੀ ਅੱਜ ਘਰ 'ਚ ਹੀ ਤੁਹਾਨੂੰ ਕਰਕੇ ਦਿਖਾਵਾਂਗੇ, ਸਿਰਫ 10 ਰੁਪਏ 'ਚ ਖਰਚਾ ਆਊਗਾ ਤੇ ਬਹੁਤ ਵਧੀਆ ਤਰੀਕਾ ਆਪਾਂ ਤੁਹਾਨੂੰ ਦੱਸਾਂਗੇ ਇਹ। ਤੇ ਬਾਹਰੋਂ ਬਹੁਤ ਆਪਾਂ ਨੂੰ ਟਾਈਮ ਵੀ ਲੱਗ ਜਾਂਦਾ ਜਾਣ ਆਉਣ ਤੇ ਜੀ, ਤੇ ਫਿਰ ਡਰਾਈਕਲੀਨ ਵਾਲੇ ਵੀ ਟਾਈਮ ਲਾ ਦਿੰਦੇ ਕਰਨ ਤੇ। ਤੇ ਆਪਾਂ ਘਰ 'ਚ ਹੀ ਬਹੁਤ ਸੌਖੇ ਜਿਹੇ ਤਰੀਕੇ ਨਾਲ ਡਰਾਈਕਲੀਨ ਕਰ ਲਾਂਗੇ। ਤੇ ਇਹ ਜਿਵੇਂ ਮੇਰਾ ਮਹਿੰਗਾ ਸ਼ਾਲ ਆ ਇਹ ਵਧੀਆ, ਤੇ ਇਹਨੂੰ ਆਪਾਂ ਡਰਾਈਕਲੀਨ ਕਰਾਂਗੇ ਹੁਣ। ਇਹ ਤੁਹਾਨੂੰ ਡਰਾਈਕਲੀਨ ਕਰਕੇ ਦਿਖਾਉਂਗੀ ਮੈਂ। ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਹੀ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਤੇ ਆਪਾਂ ਦੋ ਚੀਜ਼ਾਂ ਲੈਤੀਆਂ ਇਹ। ਇਹ ਵੇਖੋ, ਇਹ ਹੈਗਾ ਸ਼ੈਂਪੂ ਤੇ ਇਹ ਹੈਗਾ ਕੰਡੀਸ਼ਨਰ। ਇਹ ਆਪਾਂ ਦੋ ਚੀਜ਼ਾਂ ਨਾਲ ਇਹਨੂੰ ਡਰਾਈਕਲੀਨ ਕਰਾਂਗੇ। ਤੇ ਆਪਾਂ ਇਹਦੇ ਵਿੱਚ ਨਾ ਤਾਂ ਸਰਫ ਯੂਜ਼ ਕਰਨੀ ਹੈਗੀ ਤੇ ਨਾ ਈਜੀ ਵਰਤਣੀ ਹੈ ਇਹਦੇ ਵਿੱਚ ਆਪਾਂ ਨੇ ਧੋਣ ਲਈ, ਇਹਨੂੰ ਡਰਾਈਕਲੀਨ ਕਰਨ ਲਈ। ਹੁਣ ਆਪਾਂ ਇਹ ਦੋਨੋਂ ਚੀਜ਼ਾਂ ਪਾ ਲੈਣੀਆਂ ਜੀ ਇਹਦੇ ਵਿੱਚ। ਇਹ ਆਪਾਂ ਲੈਤਾ ਜੀ ਪਾਣੀ। ਇਹ ਨਾ ਪਾਣੀ ਲੈਣਾ ਤੁਸੀਂ ਨਾਰਮਲ ਜਿਹਾ ਪਾਣੀ ਲੈ ਲੈਣਾ, ਥੋੜ੍ਹਾ ਜਿਹਾ ਗੁਨਗੁਨਾ ਜਿਹਾ ਪਾਣੀ, ਜ਼ਿਆਦਾ ਗਰਮ ਵੀ ਨਹੀਂ ਤੇ ਠੰਡਾ ਵੀ ਨਹੀਂ ਲੈਣਾ ਪਾਣੀ, ਕਿਉਂਕਿ ਸਰਦੀਆਂ ਵਾਲੇ ਕੱਪੜੇ ਤਾਂ ਥੋੜ੍ਹੇ ਜਿਹੇ ਆਪਾਂ ਨੂੰ ਗਰਮ ਜਿਹੇ ਪਾਣੀ 'ਚ, ਥੋੜ੍ਹੇ ਜਿਹੇ ਕੋਸੇ ਜਿਹੇ ਪਾਣੀ 'ਚ ਹੀ ਧੋਣੇ ਚਾਹੀਦੇ ਹੈਗੇ। ਤੇ ਇਹ ਆਪਾਂ ਨੇ ਲੈ ਲਿਆ ਹੁਣ ਪਾਣੀ, ਤੇ ਇਹਦੇ ਵਿੱਚ ਆਪਾਂ ਪਾ ਦੇਣਾ ਇਹ ਸ਼ੈਂਪੂ। ਇੱਕ ਸ਼ੈਂਪੂ ਬਹੁਤ ਹੈ ਜੀ ਇੱਕ ਕੱਪੜੇ ਲਈ। ਤੇ ਇਹ ਜਿਹੜਾ ਆਪਾਂ ਇਹ ਇੱਕ ਸ਼ਾਲ ਧੋ ਰਹੇ ਹਾਂਗੇ ਅੱਜ, ਇੱਕ ਸ਼ਾਲ ਤੁਹਾਨੂੰ ਧੋ ਕੇ ਦਿਖਾਵਾਂਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਸ਼ੈਂਪੂ ਨੂੰ ਘੋਲ ਲੈਣਾ। ਇਸ ਤਰੀਕੇ ਨਾਲ ਆਪਾਂ ਇਹਨੂੰ ਘੋਲ ਲਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਘੋਲਾਂਗੇ ਕੰਡੀਸ਼ਨਰ। ਕੰਡੀਸ਼ਨਰ ਤੁਸੀਂ ਕੋਈ ਵੀ ਲੈ ਸਕਦੇ ਆ ਤੇ ਸ਼ੈਂਪੂ ਵੀ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਘੋਲ ਲਾਂਗੇ ਕੰਡੀਸ਼ਨਰ ਨੂੰ ਵੀ। ਪਹਿਲਾਂ ਚੰਗੀ ਤਰ੍ਹਾਂ ਘੋਲ ਲੈਣਾ, ਫਿਰ ਆਪਾਂ ਕੱਪੜਾ ਇਹਦੇ ਵਿੱਚ ਪਾਉਣਾ ਪਾਣੀ ਦੇ। ਦੋਨੋਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਪਹਿਲਾਂ ਇਹਦੇ ਵਿੱਚ। ਚੰਗੀ ਤਰ੍ਹਾਂ ਮਿਕਸ ਹੋ ਗਿਆ ਇਹ ਹੁਣ। ਹੁਣ ਆਪਾਂ ਜਿਹੜਾ ਇਹ ਸ਼ਾਲ ਲਿੱਤਾ ਗਾ, ਇਹ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ। ਇਸ ਤਰੀਕੇ ਨਾਲ।
ਤੇ ਇਹਨੂੰ ਆਪਾਂ ਡੁਬੋ ਕੇ ਨਹੀਂ ਰੱਖਣਾ, ਮਤਲਬ ਭਿਉਂ ਕੇ ਨਹੀਂ ਰੱਖਣਾ ਹੈਗਾ ਗਾ। ਆਪਾਂ ਨਾਲ ਦੀ ਨਾਲ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਨਾ ਇਸ ਤਰੀਕੇ ਨਾਲ ਪੋਲਾ ਪੋਲਾ, ਸਿਰਫ ਇਸ ਤਰੀਕੇ ਨਾਲ ਪੋਲਾ ਪੋਲਾ ਜਿਹਾ ਮਸਲ ਲੈਣਾ ਗਾ, ਜ਼ਿਆਦਾ ਉਹ ਨਹੀਂ ਕਰਨਾ ਹੈਗਾ, ਰਗੜਨਾ ਨਹੀਂ ਗਾ। ਇਸ ਤਰੀਕੇ ਨਾਲ ਪੋਲਾ ਪੋਲਾ ਮਸਲ ਲੈਣਾ ਇਹਨੂੰ, ਬਿਲਕੁਲ ਹਲਕੇ ਜਿਹੇ ਹੱਥਾਂ ਨਾਲ। ਤੇ ਜੇਕਰ ਤੁਹਾਡੇ ਕੱਪੜੇ ਚੋਂ ਕਿਸੇ ਚੋਂ ਕਲਰ ਨਿਕਲਦਾ ਗਾ, ਤੁਸੀਂ ਉਹ ਧੋਣਾ ਗਾ, ਤਾਂ ਉਹ 'ਚ ਤੁਸੀਂ ਨਮਕ ਵੀ ਪਾ ਸਕਦੇ ਆ। ਫਿਰ ਤਿੰਨ ਚੀਜ਼ਾਂ ਪਾ ਸਕਦੇ ਆ ਇਹ ਤੁਸੀਂ। ਕਲਰ ਬਿਲਕੁਲ ਵੀ ਨਹੀਂ ਨਿਕਲਦਾ ਫਿਰ ਨਮਕ ਪਾਏ ਤੋਂ। ਜੇ ਕਿਸੇ ਤੇ ਬਹੁਤ ਵਧੀਆ ਇਹ ਜੀ, ਜਿਵੇਂ ਆਪਾਂ ਆਹ ਪਾਇਆ ਕੰਡੀਸ਼ਨਰ ਤੇ ਸ਼ੈਂਪੂ, ਤੇ ਇਹਦੇ ਨਾਲ ਵਧੀਆ ਸਮੂਥ ਜਿਹਾ ਰਹੂਗਾ ਇਹ, ਹਾਰਡ ਜਿਹਾ ਨਹੀਂ ਹੋਊਗਾ ਕੱਪੜਾ ਇਹ, ਸੌਫਟ ਜਿਹਾ ਰਹੂਗਾ ਵਧੀਆ। ਤੇ ਕੰਡੀਸ਼ਨਰ ਆਪਾਂ ਤਾਂ ਹੀ ਪਾਉਂਦੇ ਜੀ ਵੀ ਕੱਪੜਾ ਹਾਰਡ ਜਿਹਾ ਨਾ ਹੋਵੇ, ਵਧੀਆ ਸੌਫਟ ਰਵੇ। ਤੇ ਇਹ ਵੇਖੋ ਕਿੰਨਾ ਵਧੀਆ ਇਹ ਸਾਫ਼ ਹੋ ਗਿਆ ਆਪਣਾ ਸ਼ਾਲ। ਤੇ ਦੇਖੋ ਆ ਜਿਹੜੀ ਡਸਟ ਸੀਗੀ ਇਹਦੇ ਵਿੱਚ, ਧੂੜ ਮਿੱਟੀ, ਉਹ ਨਿਕਲ ਗਈ ਆ ਬਿਲਕੁਲ। ਤੇ ਬਿਲਕੁਲ ਇਹ ਸਾਫ਼ ਹੋ ਗਿਆ। ਆਪਾਂ ਹਲਕਾ ਹਲਕਾ ਹੀ ਇਹਨੂੰ ਮਸਲਿਆ ਗਿਆ ਇਸ ਤਰੀਕੇ ਨਾਲ। ਤੇ ਤੁਸੀਂ ਕੋਈ ਵੀ ਕੱਪੜਾ ਜਦੋਂ ਧੋਣਾ ਗਾ, ਡਰਾਈਕਲੀਨ ਕਰਨਾ, ਤੇ ਇਸੇ ਤਰੀਕੇ ਨਾਲ ਹੀ ਕਰਨਾ ਗਾ। ਕੋਈ ਵੀ ਕੱਪੜਾ ਜ਼ਿਆਦਾ ਨਹੀਂ ਤੁਸੀਂ ਰਗੜਨਾ, ਚਾਹੇ ਕੋਟ ਆ ਚਾਹੇ ਕੋਟੀ ਹੈਗੀ ਕੋਈ ਮਹਿੰਗੀ ਤੁਹਾਡੀ, ਤੇ ਇਸ ਤਰੀਕੇ ਨਾਲ ਹੀ ਕਰਨਾ ਤੁਸੀਂ। ਜੇਕਰ ਤੁਹਾਡਾ ਕੋਈ ਜ਼ਿਆਦਾ ਹੀ ਕੱਪੜਾ ਮਹਿੰਗਾ ਜੀ, ਫਿਰ ਤੁਸੀਂ ਬਾਜ਼ਾਰ ਚੋਂ ਕਰਾ ਸਕਦੇ ਆ। ਕਈ ਵਾਰ ਕੋਈ ਜ਼ਿਆਦਾ ਹੀ ਕੱਪੜਾ ਮਹਿੰਗਾ ਹੁੰਦਾ ਆਪਣਾ। ਤੇ ਹੁਣ ਬਿਲਕੁਲ ਹੁਣ ਆਪਣਾ ਸਾਫ਼ ਹੋ ਗਿਆ ਸ਼ਾਲ। ਤੇ ਪਾਣੀ ਵੇਖੋ, ਹੁਣ ਆਪਾਂ ਇਹਨੂੰ ਤਿੰਨ ਚਾਰ ਪਾਣੀਆਂ 'ਚ ਕੱਢ ਲਾਂਗੇ ਸਾਫ਼ ਪਾਣੀ। ਇਸ ਤਰੀਕੇ ਨਾਲ ਆਪਾਂ ਤਿੰਨ ਚਾਰ ਪਾਣੀਆਂ 'ਚ ਇਹਨੂੰ ਸਾਫ਼ ਕਰ ਲੈਣਾ, ਬਦਲ ਬਦਲ ਕੇ ਪਾਣੀ। ਲਓ ਜੀ, ਹੁਣ ਆਪਣਾ ਸ਼ਾਲ ਬਿਲਕੁਲ ਸਾਫ਼ ਹੋ ਗਿਆ ਤੇ ਇਹਨੂੰ ਆਪਾਂ ਨਿਚੋੜਨਾ ਨਹੀਂ ਹੈਗਾ। ਇਹਨੂੰ ਆਪਾਂ ਇਸ ਤਰੀਕੇ ਨਾਲ ਬਸ ਪੋਲਾ ਪੋਲਾ, ਹਲਕਾ ਹਲਕਾ ਜਿਹਾ ਬਸ ਇਸ ਤਰੀਕੇ ਨਾਲ ਹੀ ਮਸਲ ਲੈਣਾ ਤੇ ਇਹਦਾ ਪਾਣੀ ਕੱਢ ਦੇਣਾ, ਐਕਸਟਰਾ ਪਾਣੀ।
ਤੇ ਹੁਣ ਜੀ ਜਿਵੇਂ ਇਹ ਭਾਰੀ ਹੁੰਦੇ ਹੈਗੇ ਸਰਦੀਆਂ ਵਾਲੇ ਕੱਪੜੇ, ਕੋਟ ਕੋਟੀਆਂ ਤੇ ਇਹ ਸ਼ਾਲ ਵਗੈਰਾ, ਤੇ ਇਹਨੂੰ ਆਪਾਂ ਥੋੜਾ ਜਿਹਾ ਸਿਰਫ ਅੱਧੇ ਮਿੰਟ ਲਈ ਨਾ ਮਸ਼ੀਨ 'ਚ ਸੁਕਾਵਾਂਗੇ, ਸਿਰਫ ਅੱਧੇ ਮਿੰਟ ਲਈ, ਕਿਉਂਕਿ ਇਹਦਾ ਆਪਾਂ ਨੇ ਪਾਣੀ ਕੱਢਣਾ ਸਿਰਫ, ਜਿਹੜਾ ਇਹਦੇ ਵਿੱਚ ਪਾਣੀ ਹੋਊਗਾ। ਤੇ ਇਹਨੂੰ ਆਪਾਂ ਸੁਕਾਉਣਾ ਨਹੀਂ ਹੈਗਾ ਵੀ ਜ਼ਿਆਦਾ ਆਪਾਂ ਨੇ ਗੇੜਾ ਦਵਾਉਣਾ ਇਹਨੂੰ, ਸਿਰਫ ਅੱਧੇ ਮਿੰਟ ਲਈ। ਤੇ ਬਿਲਕੁਲ ਪਾਣੀ ਨਿਕਲਣੋਂ ਹਟ ਗਿਆ ਹੁਣ ਪੈਪ ਚੋਂ, ਤੇ ਹੁਣ ਆਪਾਂ ਬੰਦ ਕਰ ਦਾਂਗੇ ਮਸ਼ੀਨ ਨੂੰ। ਸਿਰਫ ਆਪਾਂ ਨੇ ਇਹਦਾ ਨਾ ਪਾਣੀ ਕੱਢਣਾ ਹੈਗਾ ਬਸ ਅੱਧਾ ਕੁ ਮਿੰਟ ਚਲਾ ਕੇ, ਤੇ ਬਿਲਕੁਲ ਇਹ ਚ ਵਾਲ ਨਹੀਂ ਆਪਾਂ ਨੇ ਪੈਣ ਦੇਣੇ। ਇਹ ਵੇਖੋ, ਕੋਈ ਵੀ ਵਾਲ ਨਹੀਂ ਇਹਦੇ ਵਿੱਚ ਹੈਗਾ। ਇਹ ਵੇਖੋ ਜੀ, ਕੋਈ ਵੀ ਵਾਲ ਨਹੀਂ ਹੈਗਾ ਇਹਦੇ ਵਿੱਚ। ਤੇ ਆਪਾਂ ਮਸ਼ੀਨ 'ਚ ਇਹਨੂੰ ਸੁਕਾ ਕੇ ਇਹਦਾ ਪਾਣੀ ਕੱਢਤਾ ਤੇ ਕੱਪੜੇ 'ਚੋਂ, ਨਹੀਂ ਤਾਂ ਇਹ ਸੁੱਕਦੇ ਨਹੀਂ ਛੇਤੀ, ਕਿਉਂਕਿ ਧੁੱਪ ਵੀ ਨਿਕਲਦੀ ਹੈਗੀ। ਤੇ ਹੁਣ ਆਪਾਂ ਇਹਨੂੰ ਪਾ ਦਾਂਗੇ ਸਿੱਧਾ ਸਿੱਧਾ ਕਰਕੇ ਕਿਸੇ ਤਣੀ ਤੇ ਅੰਦਰ ਜਾਂ ਹੈਂਗਰ ਤੇ, ਜੇ ਤੁਹਾਡੇ ਕੋਲ ਹੈਗੇ ਤਾਂ ਹੈਂਗਰ ਵਗੈਰਾ ਤੇ ਪਾ ਸਕਦੇ ਆ। ਤੇ ਆਪਾਂ ਇਹ ਸ਼ਾਲ ਧੋਤਾ ਗਾ ਤੇ ਇਹ ਆਪਾਂ ਤਣੀ ਤੇ ਪਾਵਾਂਗੇ ਅੰਦਰ। ਤੇ ਜੇਕਰ ਕੋਟੀ ਵਗੈਰਾ ਧੋਣੇ ਆ ਤਾਂ ਉਹ ਹੈਂਗਰ ਤੇ ਵੀ ਪੈ ਜਾਂਦੇ ਕੋਟ ਕੋਟੀ। ਤੇ ਕੋਈ ਵੀ ਇਹ 'ਚ ਵਾਲ ਨਹੀਂ ਪਿਆ ਤੇ ਬਹੁਤ ਵਧੀਆ ਇਹ ਧੋ ਕੇ ਡਰਾਈ ਕਲੀਨ ਹੋ ਗਿਆ। ਘਰ 'ਚ ਹੀ ਆਪਾਂ ਇਸ ਤਰੀਕੇ ਨਾਲ ਡਰਾਈ ਕਲੀਨ ਕਰ ਲਿਆ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।